ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘੀਆ ਤੋਰੀਆਂ ਬਣਾਵਾਂਗੇ ਭਰਵਾਂ। ਘੀਆ ਤੋਰੀਆਂ ਛਿੱਲ ਲੈਂਦੇ ਆ। ਤੋਰੀਆਂ ਆਪਾਂ ਛਿੱਲ ਲਈਆਂ ਸਾਰੀਆਂ, ਹੁਣ ਧੋ ਕੇ ਲੈ ਆਂਦੀਆਂ। ਨਾਲ ਹੀ ਆਪਾਂ ਇਹਦਾ ਮਸਾਲਾ ਤਿਆਰ ਕਰ ਲੈਂਦੇ ਹਾਂ। ਪਿਆਜ਼, ਲਸਣ, ਹਰੀ ਮਿਰਚ, ਇਹਨੂੰ ਕੁੱਟ ਲੈਂਦੇ ਹਾਂ। ਮਸਾਲੇ ਪਾਵਾਂਗੇ ਆਪਾਂ, ਨਮਕ ਪਾਵਾਂਗੇ ਟੇਸਟ ਅਕੋਰਡਿੰਗ, ਹਲਦੀ ਪਾਵਾਂਗੇ ਅੱਧਾ ਕੁ ਚਮਚ, ਥੋੜ੍ਹਾ ਧਨੀਆ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ। ਇਹਨੂੰ ਆਪਾਂ ਕੁੱਟ ਲੈਂਦੇ ਚੰਗੀ ਤਰ੍ਹਾਂ। ਮਸਾਲਾ ਆਪਾਂ ਕੁੱਟ ਲਿਆ। ਹੁਣ ਤੋਰੀਆਂ ਨੂੰ ਆਪਾਂ ਛੋਟੇ ਛੋਟੇ ਕੱਟ ਲੈਂਦੇ ਟੁਕੜਿਆਂ 'ਚ। ਹੁਣ ਇਹਨਾਂ ਦੇ ਵਿੱਚ ਚੀਰੇ ਲਗਾ ਲੈਂਦੇ ਹਾਂ। ਚੀਰੇ ਲਗਾ ਲਏ, ਹੁਣ ਇਹਨਾਂ ਦੇ ਵਿੱਚ ਮਸਾਲਾ ਭਰ ਲੈਂਦੇ ਹਾਂ। ਇਸੇ ਤਰ੍ਹਾਂ ਚਮਚ ਦੇ ਨਾਲ ਆਪਾਂ ਮਸਾਲਾ ਭਰ ਲਾਂਗੇ ਸਾਰਿਆਂ ਵਿੱਚ।
ਮਸਾਲਾ ਆਪਾਂ ਸਾਰਿਆਂ ਦੇ ਵਿੱਚ ਭਰ ਲਿਆ। ਹੁਣ ਇੱਧਰ ਤੇਲ ਵੀ ਗਰਮ ਕਰ ਲਿਆ ਸੀ ਆਪਾਂ। ਇਹਦੇ ਵਿੱਚ ਹੌਲੀ ਹੌਲੀ ਪਾ ਦਿੰਨੇ ਤੋਰੀਆਂ ਨੂੰ। ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਇੱਕ ਦੋ ਵਾਰੀ ਹਿਲਾ ਦਾਂਗੇ, ਕਿਉਂਕਿ ਕੂਲੀਆਂ ਹੁੰਦੀਆਂ, ਬਹੁਤ ਜਲਦੀ ਬਣ ਜਾਂਦੀਆਂ। ਤੋਰੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਬਹੁਤ ਹੀ ਸਵਾਦ ਬਣਦੀਆਂ ਇਸ ਤਰ੍ਹਾਂ। ਤੁਸੀਂ ਵੀ ਟਰਾਈ ਜ਼ਰੂਰ ਕਰਿਓ, ਬੜੀ ਜਲਦੀ ਬਣ ਜਾਂਦੀਆਂ।